ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਅਮਨ ਸੂਦ ਨੂੰ ਸੰਮਨ ਜਾਰੀ ਹੋ ਗਏ ਨੇ। ਕੁੱਲੂ ਦੇ ਹੋਟਲ ਵਪਾਰੀ ਅਮਨ ਸੂਦ ਨੂੰ ਐਸਡੀਐਮ ਦੀ ਅਦਾਲਤ ਨੇ ਸੰਮਨ ਭੇਜਿਆ ਹੈ। ਜੀ ਹਾਂ, ਕੋਰਟ 'ਚ ਪੇਸ਼ ਹੋਣ ਦੀ ਹਦਾਇਤ ਦਿੱਤੀ ਗਈ ਹੈ। ਅਮਨ ਸੂਦ ਖਿਲਾਫ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਤਹਿਤ ਸ਼ਿਕਾਇਤ ਦਰਜ ਕੀਤੀ ਗਈ ਹੈ। ਤਾਂ ਮਨੀਕਰਨ ਘਾਟੀ ਵਿੱਚ ਜਨਤਕ ਸ਼ਾਂਤੀ ਅਤੇ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮ ਨੇ ਅੱਜ ਸਵੇਰੇ 11 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਇਸ ਤੋਂ ਇਲਾਵਾ ਸੰਮਨ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜੇ ਉਹ ਤੈਅ ਸਮੇਂ ਤੇ ਕੋਰਟ 'ਚ ਪੇਸ਼ ਨਹੀਂ ਹੁੰਦੇ ਨੇ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਅਮਨ ਸੂਦ ਉਹ ਸ਼ਖਸ ਨੇ ਜਿਸ ਨੇ ਸਭ ਤੋਂ ਪਹਿਲਾਂ ਪੰਜਾਬ ਤੋਂ ਕੁੱਲੂ ਜੋ ਨੌਜਵਾਨ ਪਹੁੰਚੇ ਸਨ, ਜਿਨ੍ਹਾਂ ਨੇ ਮਨੀਕਰਨ ਸਾਹਿਬ ਜਾਣਾ ਸੀ, ਜਿਨ੍ਹਾਂ ਦੇ ਮੋਟਰਸਾਈਕਲਾਂ ਦੇ ਉੱਤੇ ਜਰਨੈਲ ਭਿੰਡਰਾਂਵਾਲੇ ਦੇ ਤਸਵੀਰ ਵਾਲੇ ਝੰਡੇ ਲੱਗੇ ਹੋਏ ਸਨ, ਪੋਸਟਰ ਵਾਲੇ ਝੰਡੇ ਲੱਗੇ ਹੋਏ ਸਨ, ਉਹਨਾਂ ਦੇ ਝੰਡਿਆਂ ਨੂੰ ਉਤਾਰਿਆ ਸੀ, ਜਿਸ ਤੋਂ ਬਾਅਦ ਸਥਾਨਕ ਲੋਕ ਵੀ ਆਏ ਸੀ ਤਾਂ ਉੱਥੇ ਮਾਹੌਲ ਭਖ ਗਿਆ ਸੀ ਤੇ ਇਹ ਵਿਵਾਦ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਜਿੱਥੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਵੀ ਜੋ ਹਿਮਾਚਲ ਦੀਆਂ ਬੱਸਾਂ ਸੀ ਉਹਨਾਂ ਦੇ ਉੱਤੇ ਜਰਨੈਲ ਭਿੰਡਰਾਂਵਾਲੇ ਦੇ ਪੋਸਟਰ ਲਗਾਏ ਗਏ ਸਨ। ਇਸ ਤੋਂ ਇਲਾਵਾ ਖਰੜ ਦੇ ਵਿੱਚ ਹਿਮਾਚਲ ਦੀ ਜੋ ਇੱਕ ਬੱਸ ਸੀ ਉਸ ਦੀ ਭੰਨਤੋੜ ਕੀਤੀ ਗਈ ਸੀ, ਉਹ ਵੀ ਤਸਵੀਰਾਂ ਸਾਹਮਣੇ ਆਈਆਂ ਸੀ। ਜੋ ਹਿਮਾਚਲ ਦੀ ਵਿਧਾਨ ਸਭਾ ਹੈ ਉਸ ਦੇ ਵਿੱਚ ਵੀ ਇਹ ਪੂਰਾ ਵਿਵਾਦ ਜਿਹੜਾ ਹੈ ਉੱਥੇ ਇਹ ਮਾਮਲਾ ਗਰਮਾਇਆ ਸੀ। ਸੀਐਮ ਸੁੱਖੂ ਦੇ ਵੱਲੋਂ ਵੀ ਵਿਧਾਨ ਸਭਾ ਦੇ ਵਿੱਚ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਸੀ। ਤਾਂ ਇਹ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਹੁਣ ਅਮਨ ਸੂਦ ਨੂੰ ਸੰਮਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਅੱਜ 11 ਵਜੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਹੋਏਗਾ। ਜੇਕਰ ਉਹ ਤੈਅ ਸਮੇਂ ਤੇ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਹਿਮਾਚਲ ਪ੍ਰਦੇਸ਼ ਸਰਕਾਰ ਨੇ ਇਸ ਘਟਨਾ ਤੇ ਗੰਭੀਰਤਾ ਨੂੰ ਲੈਂਦਿਆਂ ਹੋਇਆਂ ਬੀਐਨਐਸਐਸ ਦੀ ਧਾਰਾ, ਬੀਐਨਐਸਐਸ 2023 ਦੀ ਧਾਰਾ 126 ਤੇ 169 ਦੇ ਤਹਿਤ ਅਮਨ ਸੂਦ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈ। ਤੇ ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਰਿਸ਼ਤੇ ਨੇ, ਕਿਹਾ ਜਾ ਰਿਹਾ ਕਿ ਉਸ ਦੇ ਵਿੱਚ ਜੋ ਕਮੀ ਉਹ ਆ ਗਈ ਹੈ, ਉਹਨਾਂ ਦੇ ਖਿਲਾਫ ਹੋ ਗਏ ਨੇ ਤੇ ਇਸ ਲਈ ਸਰਕਾਰ ਹੁਣ ਲਗਾਤਾਰ ਇਸ ਮਾਮਲੇ ਨੂੰ ਗੰਭੀਰਤਾ ਦੇ ਲਈ ਲੈ ਰਹੀ ਹੈ। ਪੰਜਾਬ ਦੇ ਮੁੱਦੇ ਲੈ ਕੇ ਰਾਜਨੀਤਿਕ ਮੁੱਦੇ, ਹੁਣ ਸਿਆਸੀ ਤੂਲ ਇਸ ਪੂਰੇ ਮਾਮਲੇ 'ਚ ਵੱਧਦਾ ਜਾ ਰਿਹਾ ਹੈ। ਦੋਵੇਂ ਸੂਬਿਆਂ ਦੇ ਵਿੱਚ ਤਲਖੀ ਵੱਧਦੀ ਜਾ ਰਹੀ ਹੈ, ਪਰ ਇਸੇ ਵਿਚਾਲੇ ਹੁਣ ਇਹ ਵੱਡਾ ਐਕਸ਼ਨ ਅਮਨ ਸੂਦ ਦੇ ਖਿਲਾਫ ਦੇਖਣ ਨੂੰ ਮਿਲਿਆ ਹੈ, ਜਿੱਥੇ ਅਮਨ ਸੂਦ ਦੇ ਖਿਲਾਫ ਸੰਮਨ ਜਾਰੀ ਹੋ ਗਿਆ, ਪਰਚਾ ਦਰਜ ਹੋ ਗਿਆ ਅਤੇ ਇਸ ਦੇ ਇਲਾਵਾ ਕੋਰਟ ਦੇ ਵਿੱਚ ਪੇਸ਼ ਕਰਨ ਦੀ ਹਦਾਇਤ ਦਿੱਤੀ ਗਈ ਆ। ਤਾਂ ਅਮਨ ਸੂਦ ਖਿਲਾਫ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਤਹਿਤ ਇਹ ਸ਼ਿਕਾਇਤ ਜਿਹੜੀ ਆ ਦਰਜ ਕੀਤੀ ਗਈ ਆ। ਤਾਂ ਕਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਤੋਂ ਹੀ ਇਹ ਪੂਰਾ ਵਿਵਾਦ ਤੂਲ ਫੜਦਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਨੌਜਵਾਨ ਮਨੀਕਰਨ ਸਾਹਿਬ ਜਾ ਰਹੇ ਹੁੰਦੇ ਨੇ, ਤਾਂ ਇਸ ਦਰਮਿਆਨ ਕੁੱਲੂ ਦੇ ਵਿੱਚ ਜਦੋਂ ਉਹਨਾਂ ਨੇ ਮੋਟਰਸਾਈਕਲਾਂ ਦੇ ਉੱਤੇ ਜਰਨੈਲ ਭਿੰਡਰਾਂਵਾਲੇ ਦੇ ਜੋ ਝੰਡੇ ਨੇ, ਜਿਨ੍ਹਾਂ ਤੇ ਤਸਵੀਰ ਉਹਨਾਂ ਦੀ ਬਣੀ ਹੋਈ ਸੀ, ਉਹਨਾਂ ਨੂੰ ਰੋਕਿਆ ਜਾਂਦਾ ਹੈ, ਝੰਡੇ ਉਤਾਰੇ ਜਾਂਦੇ ਨੇ ਤੇ ਇਸੇ ਦਰਮਿਆਨ ਬਹਿਸ ਹੁੰਦੀ ਹੈ, ਖਿੱਚੋਤਾਣ ਵੀ ਹੁੰਦੀ ਹੈ। ਉਸ ਤੋਂ ਇਹ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਜੋ ਹਿਮਾਚਲ ਦੀਆਂ ਬੱਸਾਂ ਹੁੰਦੀਆਂ ਨੇ, ਉਹਨਾਂ ਤੇ ਜਰਨੈਲ ਭਿੰਡਰਾਂਵਾਲੇ ਦੇ ਪੋਸਟਰ ਲਗਾਏ ਜਾਂਦੇ ਨੇ ਅਤੇ ਉਸ ਤੋਂ ਬਾਅਦ ਖਰੜ ਦੇ ਵਿੱਚ ਹਿਮਾਚਲ ਦੀ ਜੋ ਬੱਸ ਹੁੰਦੀ ਹੈ, ਉਸ ਦੀ ਭੰਨਤੋੜ ਕੀਤੀ ਜਾਂਦੀ ਹੈ। ਦੋ ਨੌਜਵਾਨ ਆਉਂਦੇ ਨੇ ਕਾਰ ਸਵਾਰ, ਜਿਨ੍ਹਾਂ ਦੇ ਵੱਲੋਂ ਡੰਡਿਆਂ ਦੇ ਨਾਲ ਉਸ ਬੱਸ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ ਜੋ ਹਿਮਾਚਲ ਦੀ ਬੱਸ ਸੀ, ਉਸ ਤੇ ਵੀ ਖਾਲਿਸਤਾਨ ਲਿਖਿਆ ਗਿਆ ਸੀ। ਤਾਂ ਇਸ ਤਰੀਕੇ ਦੇ ਨਾਲ ਇਹ ਪੂਰਾ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ ਹੈ। ਸਿਆਸੀ ਪਾਰਟੀਆਂ ਦੇ ਵੱਲੋਂ ਵੀ ਇਸ ਪੂਰੇ ਵਿਵਾਦ ਤੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਜਾ ਰਹੇ, ਆਪਣੇ ਆਪਣੇ ਬਿਆਨ ਦਿੱਤੇ ਜਾ ਰਹੇ ਨੇ। ਤਾਂ ਲਗਾਤਾਰ ਹਿਮਾਚਲ ਪ੍ਰਦੇਸ਼ ਸਰਕਾਰ ਨੇ ਇਸ ਮਾਮਲੇ ਤੇ ਹੁਣ ਸਖਤ ਰੁਖ ਅਪਣਾਉਂਦਿਆਂ ਹੋਇਆਂ ਮਨੀਕਰਨ ਘਾਟੀ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਅਸ਼ਾਂਤੀ ਜਾਂ ਧਾਰਮਿਕ ਭਾਵਨਾ ਉਹ ਆਹਤ ਨਾ ਹੋਣ, ਭੰਗ ਨਾ ਹੋਣ, ਇਸੇ ਦੇ ਲਈ ਇਹ ਵੱਡੀ ਕਾਰਵਾਈ ਕੀਤੀ ਆ। ਪੰਜਾਬ ਸਰਕਾਰ ਨੇ ਵੀ ਹਿਮਾਚਲ ਰੋਡਵੇਜ਼ ਦੀਆਂ ਬੱਸਾਂ ਤੇ ਹੋਏ ਜੋ ਹਮਲੇ ਸੀ, ਉਸ ਦੀ ਨਿੰਦਾ ਕੀਤੀ ਤੇ ਕਾਨੂੰਨ ਵਿਵਸਥਾ ਬਣਾਏ ਰੱਖਣ ਦੀ ਲਗਾਤਾਰ ਅਪੀਲ ਕੀਤੀ ਆ। ਤਾਂ ਹੁਣ ਇਹ ਅਮਨ ਸੂਦ ਉਹੀ ਸ਼ਖਸ ਹੈ ਜੋ ਹੋਟਲ ਮਾਲਕ ਹੈ, ਜਿਸ ਦੇ ਵੱਲੋਂ ਸਭ ਤੋਂ ਪਹਿਲਾਂ ਪੋਸਟਰ ਜਿਹੜੇ ਸੀ, ਜੋ ਝੰਡੇ ਸੀ, ਮੋਟਰਸਾਈਕਲ ਤੇ ਜੋ ਨੌਜਵਾਨ ਪੰਜਾਬ ਵੱਲੋਂ ਜਾ ਰਹੇ ਸਨ, ਉਹਨਾਂ ਦੇ ਇਹ ਝੰਡੇ ਉਤਾਰੇ ਗਏ ਸੀ। ਇਸ ਤੋਂ ਇਲਾਵਾ ਇੱਕ ਬਿਆਨ ਵੀ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਿੱਖ ਧਰਮ ਨਾਲ ਸੰਬੰਧਿਤ ਨਿਸ਼ਾਨ ਸਾਹਿਬ ਦੇ ਝੰਡੇ ਲਗਾ ਸਕਦੇ ਹੋ, ਪਰ ਭਿੰਡਰਾਂਵਾਲੇ ਦੇ ਝੰਡੇ ਨਹੀਂ ਲਗਾ ਸਕਦੇ। ਤਾਂ ਇਸ ਤਰੀਕੇ ਦੇ ਬਿਆਨ ਵੀ ਅਮਨ ਸੂਦ ਦੇ ਵੱਲੋਂ ਦਿੱਤੇ ਗਏ ਸੀ ਤੇ ਹੁਣ ਇਸੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜ਼ਰੂਰ ਵੇਖਣ ਨੂੰ ਮਿਲੀ ਹੈ, ਜਿੱਥੇ ਸੰਮਨ ਪੇਸ਼ ਹੋ ਗਏ ਨੇ ਐਸਡੀਐਮ ਦੇ ਵੱਲੋਂ। ਐਸਡੀਐਮ ਅਦਾਲਤ ਦਾ ਸੰਮਨ ਹੈ, ਜਿਸ ਦੇ ਵਿੱਚ ਕੋਰਟ 'ਚ ਪੇਸ਼ ਹੋਣ ਦੀ ਹਦਾਇਤ ਦਿੱਤੀ ਗਈ ਹੈ। ਅਮਨ ਸੂਦ ਖਿਲਾਫ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਲਜ਼ਾਮਾਂ ਦੇ ਤਹਿਤ ਇਹ ਸ਼ਿਕਾਇਤ ਜਿਹੜੀ ਆ ਦਰਜ ਕੀਤੀ ਗਈ ਆ। ਮਨੀਕਰਨ ਘਾਟੀ ਦੇ ਵਿੱਚ ਜਨਤਕ ਸ਼ਾਂਤੀ ਤੇ ਧਾਰਮਿਕ ਸਦਭਾਵਨਾ ਭੰਗ ਕਰਨ ਦੇ ਇਹ ਇਲਜ਼ਾਮ ਨੇ। ਅੱਜ 11 ਵਜੇ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਸਾਫ਼ ਤੌਰ ਤੇ ਸੰਮਨ ਦੇ ਵਿੱਚ ਇੱਕ ਹੋਰ ਗੱਲ ਕਹੀ ਗਈ ਹੈ ਕਿ ਜੇ ਤੁਸੀਂ ਤੈਅ ਸੀਮਾ ਤੇ ਕੋਰਟ 'ਚ ਪੇਸ਼ ਨਹੀਂ ਹੁੰਦੇ ਹੋ, ਤਾਂ ਤੁਹਾਡੇ ਖਿਲਾਫ ਸਖਤ ਤੋਂ ਸਖਤ ਜੋ ਕਾਨੂੰਨੀ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਵੇਗੀ। ਤਾਂ ਭਿੰਡਰਾਂਵਾਲੇ ਦੇ ਪੋਸਟਰ ਝੰਡੇ ਵਾਲੇ ਵਿਵਾਦ ਦੇ ਵਿੱਚ ਇਹ ਪੂਰੀ ਕਾਰਵਾਈ ਹੋਈ ਹੈ। ਅਮਨ ਸੂਦ ਨੂੰ ਸੰਮਨ ਜਾਰੀ ਹੋ ਗਏ ਨੇ।
ਰੁਕ ਜਾਓ ਤੁਹਾਡੀ। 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 ਰੁਕ ਜਾਓ।